ਸਕੂਲੋਂ ਚੇਤੇ ਨਹੀਂ ਤੈਨੂੰ?
ਪਾਪਾ ਉੱਥੇ ਬੈਠੇ ਨੇ। ਨਾ, ਮੈਨੂੰ ਦੇਖਿਆ ਹੀ ਨਹੀਂ। ਮੈਂ ਇੱਕਦਮ ਆਈ, ਮੈਂ ਕਿਹਾ ਪਾਪਾ ਪਤਾ ਨਹੀਂ ਕਿੱਥੇ ਨੇ।
ਆ ਗਏ, ਪਾਪਾ ਵੀ ਆ ਗਏ।
ਕਿਉਂ ਦਵਾਂ?
ਮਿਲ ਲਓ ਪਾਪਾ ਨੂੰ। ਪਾਪਾ ਨੂੰ ਮਿਲਣਾ ਨਹੀਂ ਹੈਗਾ?
ਪਾਪਾ ਨੂੰ ਮਿਲਣਾ ਹੈ।
ਹੂੰ ਇੰਨੇ ਦਿਨਾਂ ਬਾਅਦ ਮਿਲਿਆ ਪਾਪਾ ਨੂੰ ਹੈ। ਛੁੱਟੀਆਂ ਹੋ ਗਈਆਂ ਕਿ ਨਹੀਂ? ਕਦੋਂ ਹੋਣਗੀਆਂ ਨਾ?
ਕੋਈ ਨੋਟਿਸ ਹੀ ਨਹੀਂ ਆਇਆ।
ਹੈ?
ਨੋਟਿਸ ਹੀ ਨਹੀਂ ਆਇਆ ਕੋਈ।
ਲੈ ਦੱਸ।
ਆਹ ਤਾਂ ਮਹੀਨਾ ਉਹਦਾ ਪੂਰਾ ਲਵਾਉਣਗੇ, ਉਹਨਾਂ ਨੂੰ ਟੀਚਰਾਂ ਦੀ ਫਿਕਰ ਹੈ।
ਹੂੰ, ਉਹੀ ਹੈ ਨਾ।
ਪਾਪਾ।
ਉਹ ਬੈਠੇ ਪਾਪਾ।
ਅੱਛਾ, ਉਹ ਪਹਿਲੇ ਸੇ।
ਹੈਲੋ।
ਹੈਲੋ।
ਇੱਧਰ ਮੈਂ ਤੁਹਾਡੀ ਗ੍ਰੈਂਡ ਵਿਟਾਰਾ ਖੜੀ ਹੈ, ਮੰਮਾ ਪਾਪਾ ਆਏ ਹੋਏ ਨੇ।
ਮੈਨੂੰ ਪਿੱਛੇ ਦੇਖ ਰਿਹਾ ਸੀ।
ਹੂੰ
ਆ ਜੂਰਾ ਵਾਲਾ।
ਲੱਲੂ ਰਾਮ ਕਹਿ ਰਿਹਾ।
ਹੁਣ ਪਤਾ ਕਰ ਮੈਂ ਜਮੇ ਕਰ। ਦੀਦੀ, ਛੇਤੀ ਆਓ।
ਮੈਂ ਪਤਾ ਕੀ ਹੋ ਗਿਆ?
ਕਿਉਂ?
ਲੈ ਦਮੂ, ਕੀ ਹੋ ਗਿਆ?
ਛੇਤੀ ਆਓ, ਦੇਖੋ।
ਲੈ ਫੜ।
ਛੇਤੀ ਆਓ।
ਜੇ ਕੁਝ ਚੱਜਦਾ ਨਾ ਹੋਇਆ ਨਾ ਤੇਰੇ ਬੁਲਾਣਾ ਨਹੀਂ ਮੈਂ ਤੈਨੂੰ।
ਫਤਿਹ, ਝਾੜੂ ਕੱਢ ਕੇ ਚਲੋ ਦੇ ਲੈ।
ਮੈਂ ਕਰੋ।
ਮੰਮੀ ਨੂੰ ਸੂਟ ਸੋਹਣਾ ਲੱਗ ਰਿਹਾ।
ਹਾਂ ਹਾਂ, ਬਹੁਤ ਸੋਹਣਾ ਲੱਗ ਰਿਹਾ।
ਦਮਾ ਦਮਾ ਆ। ਤੂੰ ਛੇਤੀ ਆ।
ਹੂੰ।
ਉੱਥੇ ਕਰ ਆ ਦੇਖੋ, ਉਹ ਪਿੱਛੇ ਦੇਖ।
ਆ ਕੀ ਕਰ ਰਹੀ ਸੀ ਮੈਂ?
ਲਓ ਜੀ, ਅਮਨ ਵੀ ਹੋ ਗਈ ਤਿਆਰ ਤੇ।
ਹੁਣ ਕਰੇਂਗੇ।
ਕਿੰਨੀ ਸੋਹਣੀ ਹੁੰਦੀ ਸੀ ਨਾ ਯਾਰ ਮੈਂ। ਹਾਏ ਪਰਨੀਤ।
ਬਲੈਕ ਐਂਡ ਵਾਈਟ ਹੁੰਦਾ।
Black and white.
ਕੀ?
ਕਿਦੋਂ
ਤੈਨੂੰ ਕੁਛ ਕਿਹਾ ਮੈਂ?
ਕਿਦੋਂ ਮੇਰਾ ਤਾਂ ਤੈਨੂੰ ਫਾਇਦਾ ਹੁੰਦਾ ਬ੍ਰਦਰ।
ਬਸ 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 ਬਸ।
ਪੈਰ ਲਾਤਾ। ਕਹਿੰਦੇ।
ਦਮਾ ਜਰਾ।
ਬਸ ਫੈਮਿਲੀ ਸਾਡੇ ਕਾਪੀਰਾਈਟ ਕਲੇਮ ਨਾ ਪਾ ਦੇ।
ਚਾਵੜ।
ਲਓ ਜੀ, ਫਤਿਹ ਦੀ ਮੰਮਾ ਚਲੀ ਗਈ ਏ ਤੇ ਫਤਿਹ ਹੁਣ ਉਹਨਾਂ ਨੂੰ ਨਾ WhatsApp ਤੇ ਮੈਸੇਜ ਕਰ ਕਰ ਤੰਗ ਕਰ ਰਿਹਾ।
ਹਾਏ, ਜੁੱਤੀ ਤੇ ਲਾ ਲਾ ਥੱਲੇ।
ਜੁੱਤੀ ਦਾ ਕੀ ਫਿਰ ਕੀ, ਜੁੱਤੀ ਲੈ ਕੇ ਉੱਤੇ ਚੜ ਜਾਓ। ਭੇਜੋ ਮੰਮਾ ਨੂੰ ਰਿਕਾਰਡਿੰਗ, ਕੀ ਭੇਜਣਾ ਭੇਜੋ ਭੇਜੋ ਭੇਜੋ। ਅਵਤਾਰ, ਬੰਦ ਕਰਿਓ ਫੋਨ।
ਇਹਨੂੰ ਛਿੱਤਰ ਛਿੱਤਰ ਵੱਜ ਜਾਣੇ।
ਉਹਨੇ ਮੰਮਾ ਨੂੰ ਰਿਕਾਰਡਿੰਗ ਭੇਜਣੀ ਹੈ। ਭੇਜੋ, ਮੈਂ ਫੋਨ ਬੰਦ ਕਰ ਦੇਣੀ ਹੈ ਵੀਡੀਓ।
ਐਮ
ਫਤਿਹ।
ਕ੍ਰੌਪ ਕਰਤੀ ਉਹਨੇ।
ਹੁਣ ਖੜ ਜਾ।
ਕੈਮਰਾ ਸਾਫ਼ ਕਰ ਲਓ।
ਨਾ ਸਾਫ਼ ਹੀ ਆ ਤੇ ਇੱਧਰੋਂ ਉਧਰ ਚਮਕੌਰ ਪੈ ਰਹੀ ਹੈ ਉਹਦੇ ਪਿੱਛੇ ਨਾਨੀ ਦੇ। ਮੰਮੀ ਦਾ ਫੋਨ ਲੈ ਕੇ ਬੈਠਾ ਨਾ। ਲਓ ਜੀ, ਇੱਟਾਂ ਘੱਟ ਆਈਆਂ ਸੀ ਆਪਣੀਆਂ, ਹੁਣ ਇੱਟਾਂ ਹੋਰ ਆ ਗਈਆਂ ਨੇ। ਫਤਿਹ ਸੁਨੇਹਾ ਲੈ ਕੇ ਆਇਆ ਕਿ ਅੰਕਲ ਆਏ ਨੇ ਕੋਈ। ਕੈਮਰੇ 'ਚ ਦੇਖਿਆ ਸੀ ਫਤਿਹ?
ਮੈਨੂੰ ਵੇੜ ਗੇਟ ਕੀ ਆਵਾਜ਼ ਆਈ ਹੈ। ਮੈਂ ਘਰ ਦਾ ਲੈਬਰੇਟਰ ਮੈਂ ਘਰ ਦਾ ਪਰਮੇਸ਼ਰ।
ਹੈਂ? ਘਰ ਦਾ ਲਵ ਲੈਟਰ ਆ ਤੂੰ?
ਮੈਂ ਕਿਹਾ ਸੀ ਨਾ ਇੱਕ ਹੋਰ ਟਰਾਲੀ ਆਊਗੀ।
ਇੱਕ ਹੋਰ ਟਰਾਲੀ ਆਊਗੀ।
ਲਓ ਜੀ, ਇੱਟਾਂ ਵਾਲੇ ਆਏ ਨੇ, ਇੱਟਾਂ ਲਵਾਉਣ ਚੱਲੇ ਅਵਤਾਰ। ਤੁਸੀਂ ਧੁੱਪੇ ਹੀ ਚਲਾ ਰਹੇ ਹੋ।
ਆ ਗਏ ਬਾਈ?
ਹਾਂਜੀ ਬਾਈ, ਆ ਗਏ।
ਲਓ ਜੀ, ਸਾਡੀ ਤਿੰਨ ਹਜ਼ਾਰ ਜਿਹੜੀ ਇੱਟਾਂ ਹੋਰ ਆ ਗਈ ਤੇ ਇਹ ਲੱਗੇ ਆਪ ਲਹਾਉਣ। ਹੁਣ ਪਹਿਲਾਂ ਉਹ ਰਖਾਤੀਆਂ, ਹੁਣ ਨੇੜੇ ਰਖਾਵਾਂਗੇ। ਆ ਗਿਆ ਪੁੱਤ ਓਏ?
ਹਾਂਜੀ ਹਾਂਜੀ ਸਰ ਜੀ।
ਕਿਵੇਂ ਹੋ?
ਵਧੀਆ ਜੀ।
ਕੀ ਬਣਦਾ ਹੈ?
ਬਾ ਬਲਣਾ ਕੀ ਹੈ ਜੀ।
ਗਰਮੀ ਹੋ ਰਹੀ ਹੈ, ਤੁਸੀਂ ਵੀ ਦੁਪਹਿਰਾ ਦੁਪਹਿਰਾ ਟਾਲ ਕੇ ਹੀ ਆਉਂਦੇ ਹੋ।
ਗੱਲ ਅੱਜ ਨਾ ਠੀਕ, ਅੱਜ ਨਾ ਠੀਕ ਹੈ ਜੀ ਮੌਸਮ, ਕੱਲ ਵਾਲੀ ਜ਼ਿਆਦਾ ਗਰਮੀ ਸੀ ਜੀ।
ਹਾਂ ਹਾਂ, ਜੇ YouTube ਤੇ ਆਏ ਤੁਹਾਨੂੰ ਪਰੇਸ਼ਾਨੀ ਤਾਂ ਨਹੀਂ ਕੋਈ?
ਨਾ ਨਾ ਜੀ, ਸਾਨੂੰ ਕੋਈ ਚੱਕਰ ਨਹੀਂ ਜੀ।
ਹੈ? ਅੱਛਾ,
ਹਾਂਜੀ।
ਇੱਧਰ ਕਿੰਨੀ ਇੱਟ ਲਾਉਂਗੇ? ਇੱਥੇ ਪੰਦਰਾਂ ਸੌ, ਪਰਲੇ ਪਾਸੇ ਇੱਧਰ ਲਾਉਂਗੇ ਪੰਦਰਾਂ ਸੌ। ਠੀਕ ਹੈ। ਇਹਨੂੰ ਫਿਰ ਇੱਧਰੋਂ ਤਾਂ ਪੱਚੀ ਹੋ ਗਿਆ, ਫਿਰ ਉੱਪਰੋਂ ਐ ਗਿਣ ਕਿਵੇਂ ਗਿਣ ਕੇ ਲਾਉਂਦੇ ਉੱਪਰ? ਉਵੇਂ ਉਵੇਂ ਕਿਵੇਂ ਗਿਣਦੇ ਹੋ?
ਹੈ ਜੀ।
ਇੱਧਰੋਂ ਤਾਂ ਪੱਚੀ ਹੋ ਗਈਆਂ ਉੱਪਰ ਨੂੰ।
ਇਹ ਆ ਦੇਖੋ ਜੀ, ਜਿਹੜੀ ਆ ਘੋੜੀ ਬਣ ਗਈ ਥੱਲੇ ਤੱਕ, ਇਹਨੂੰ ਡਬਲ ਕਰ ਲਓ ਜੀ।
ਅੱਛਾ
ਜਿਵੇਂ ਆ ਇੱਕ ਦੋ ਤਿੰਨ, ਡੇਢ ਸੌ ਹੋ ਗਈ ਇੱਕ ਲਾਈਨ ਚ ਇਸ ਰੂਟ।
ਅੱਛਾ, ਡੇਢ ਸੌ ਹੋ ਗਈ ਹੈ।
ਹਾਂਜੀ,
ਤੇ ਡੇਢ ਸੌ ਨੂੰ ਪੱਚੀ ਨਾਲ ਗੁਣਾ ਕਰਾਂਗੇ ਤਿੰਨ ਆਪਾਂ ਪੰਦਰਾਂ ਸੌ।
ਪੰਦਰਾਂ ਸੌ ਹੋ ਜੂ। ਇਹ ਤੀਹ ਕੁੜੀਆਂ ਗੁਣਾ ਜੀ ਪੱਚੀ ਕਰਾਂਗੇ ਜੀ ਆਪਾਂ, ਪੰਦਰਾਂ ਸੱਟ ਬਣ ਜੂਗੀ।
ਠੀਕ ਹੈ। ਹਾਂ ਹਾਂ, ਠੀਕ ਹੈ।
ਹਾਂਜੀ
ਇਹ ਵੀ ਇਹਨਾਂ ਦਾ ਹਿਸਾਬ ਕਿਤਾਬ ਹੈ, ਇਹਨਾਂ ਨੂੰ ਮਿੰਟ ਲਾਉਂਦੇ ਨੇ ਗਿਣਨ ਲੱਗੇ। ਸਾਡੇ ਵਰਗਾ ਤਾਂ ਸੋਚੀ ਜਾਵੇ ਕਿਵੇਂ ਗਿਣੀਏ ਹੁਣ ਇਹਨਾਂ ਨੂੰ। ਹੈ ਹੈਂ ਸਾਡੇ ਵਰਗਾ ਨਵਾਂ ਬੰਦਾ ਤਾਂ ਨਹੀਂ ਇੱਕ ਪਹਿਲੀ ਸੱਟ ਗਿਣ ਸਕਦਾ।
ਹਾਂਜੀ ਹਾਂ ਜੀ, ਹਾਂ ਜੀ, ਹਾਂ ਇਹ ਤਾਂ ਹੈ ਜੀ।
ਜਿਹਨੂੰ ਮਾੜੀ ਮੋਟੀ ਇਹਦੀ ਹੁੰਦੀ ਹੈ ਵੀ ਰੋਜ਼ ਦਾ ਹੀ ਕੰਮ ਹੁੰਦਾ, ਉਹੀ ਗਿਣ ਸਕਦਾ ਇਹਨੂੰ ਫਟਾਫਟ।
ਹਾਂ ਜੀ। ਇਤਨੇ ਪਾਸੇ ਲਾਉਣਾ ਕਹਿੰਦਾ ਮੋੜ। ਬਸ ਠੀਕ ਆ ਰੇ।
ਦੇਖੋ ਬਾਈ, ਠੀਕ ਹੈ? ਆਜੂ ਫੱਟ ਇੱਥੇ।
ਹਾਂ ਜੀ ਹਾਂ, ਛੋਟਾ ਜੀ।
ਥੋੜੇ ਹੋਰ ਅੱਗੇ ਕਰ ਲਓ, ਹੋਰ ਅੱਗੇ ਕਰ ਲਓ ਮਾੜਾ ਜਿਹਾ।
ਹਾਂ ਜੀ, ਹੋਰ ਅੱਗੇ ਕਰ ਪੰਦਰਾਂ ਥੋੜਾ।
ਹੈਂ, ਇਹਦੇ ਵਿਚਾਲੇ ਆ ਜਾਊਗਾ, ਫਿਰ ਤੁਹਾਨੂੰ ਆਹ ਲਾਉਣੀ ਔਖੀ ਹੋ ਜੂ।
ਕੋਈ ਨਾ ਕੋਈ ਨਾ, ਤਾਂ ਲੈ।
ਥੋੜੀ ਜਿਹੀ ਅੱਗੇ ਕਰ ਲਾ।
ਆਪਣੇ ਮੱਖੀਆਂ ਮਾਰਨ ਨੂੰ ਲਿਆਂਦਾ ਕਿ ਲਾਗੇ ਬਹਿਣ ਨੂੰ ਲਿਆਂਦਾ?
ਆਏ, ਉਹ ਇੱਕ ਮੱਖੀ ਮਾਰੂਗਾ।
ਇਹ ਪਾਪ ਲੱਗਣ ਡਿਆ ਤੁਹਾਨੂੰ।
ਉਹ
ਹਾਏ ਫਤਿਹ, ਪਾਪ ਲੱਗਣਾ ਤੁਹਾਨੂੰ ਇਹ।
ਨਾਲ ਢੋਲ।
ਉੱਡਦੀਆਂ ਹੋਈਆਂ ਨੂੰ ਫੜ ਫੜ ਮਾਰ ਰਿਹਾ ਜਿਹੜੀ ਜਿੰਦਾ ਨੇ।
ਨਾ ਕਰੋ ਪੁੱਤ, ਨਾ ਪੁੱਠੇ ਕੰਮ ਕਰੋ, ਛੱਡ ਦੋ, ਛੱਡ ਦੋ।
ਅੱਜ
ਉੱਥੇ ਪਿਆ ਹੀ ਸਾਰਾ ਲਿਆਓ ਚੱਕ ਕੇ। ਫਤਿਹ, ਫਤਿਹ, ਟੀਵੀ ਬੰਦ ਕਰ ਦੇ ਪੁੱਤ। ਤੇ ਤੈਨੂੰ ਪਾਪ ਲੱਗਣਾ, ਛੱਡ ਦੇ, ਪੁੱਠੇ ਕੰਮ ਕਰਦਾ।
ਕੋਈ ਲੱਗ ਰਿਹਾ ਨਹੀਂ।
ਤੈਨੂੰ ਕਹਿ ਰਿਹਾ ਜਿੰਨੀਆਂ ਮਰਜ਼ੀ ਇੱਟਾਂ ਰੱਖ ਦੋ, ਆਪਣੀ ਮਰਜ਼ੀ ਦੀਆਂ ਰੱਖ ਦੋ। ਕਿੰਨੀਆਂ ਮਰਜ਼ੀ ਦੀਆਂ ਰੱਖ ਦੇਣ ਫਤਿਹ? ਹੈਂ,
ਨਹੀਂ ਮੱਗਿਆ।
ਹਜੇ ਲੱਥ ਰਹੀਆਂ ਨੇ। ਬੈਟਰੀ ਜਮਾਂ ਡਾਊਨ ਸੀ। ਲਓ ਜੀ, ਇੱਧਰ ਆਪਾਂ ਨੇ ਰੱਖ ਲਈ ਚਾਹ। ਇੱਟਾਂ ਵਾਲੇ ਚਲੇ ਗਏ ਨੇ, ਉਹਨਾਂ ਨੇ ਚਾਹ ਨਹੀਂ ਪੀਤੀ, ਉਹ ਕਹਿੰਦੇ ਬਸ ਪਾਣੀ ਪੀਣਾ। ਤੇ ਹੋਰ ਇੱਟ ਆ ਗਈ। ਹੁਣ ਸਵੇਰੇ ਦੇਖੋ, ਸਵੇਰੇ ਮਿਸਤਰੀ ਕਹਿੰਦੇ ਆਵਾਂਗੇ, ਪਰ ਕੰਮ ਨਹੀਂ ਹਜੇ ਸ਼ੁਰੂ ਕਰਾਂਗੇ, ਜਿਹੜੀ ਸਾਫ਼ ਸਫਾਈ ਆ ਉਹ ਕਰਾਂਗੇ। ਸੈਟਿੰਗ ਸੂਟਿੰਗ ਕਰਨਗੇ, ਪਤਾ ਨਹੀਂ ਕੀ ਕੀ ਕਰਨਗੇ, ਰੱਬ ਜਾਣੇ। ਤੇ ਦੇਖਦੇ ਹਾਂ ਕੀ ਕਰਦੇ ਨੇ। ਮੈਂ ਹੁਣ ਚਾਹ ਬਣਾਈ ਏ, ਚਾਹ ਪੀ ਕੇ ਤੇ ਫਿਰ ਅਸੀਂ ਜਾਣਾ ਬਾਜ਼ਾਰ, ਬਾਜ਼ਾਰ ਦੇ ਕੰਮ ਨੇ ਉਹ ਕਰਨ ਵਾਲੇ ਨੇ। ਮੰਮੀ ਬਾਹਰ ਬਹਿ ਗਈ ਜਾ ਕੇ, ਆ ਚਾਹ ਬਣ ਜੇ ਉਹਨਾਂ ਨੂੰ ਭੇਜ ਕੇ।
ਹੂੰ।
ਦਮਨ, ਤੂੰ ਨਹਾ ਲਿਆ ਭਾਈ, ਤੇਰੇ ਤਾਂ ਦਿਨ ਚ ਕਢਾਉਣਾ ਪੈਣਾ। ਤੇ ਮੰਮੀ ਹੋਰਾਂ ਨੂੰ ਮਿਲਾ ਲਿਆ, ਕਾਫੀ ਦਿਨ ਹੋ ਗਏ ਮੇਰੇ ਵਲੌਗ ਤੇ ਮੰਮੀ ਹੋਰਾਂ ਨੂੰ ਮਿਲੇ। ਮਿਲੋ ਸਾਡੀਆਂ ਮੰਮੀਆਂ ਨੂੰ ਅੱਜ ਤੁਸੀਂ ਜਾਓ। ਦੂਜੇ ਮੰਮੀਆਂ ਨੂੰ ਕਹੀ ਸਤਿ ਸ਼੍ਰੀ ਅਕਾਲ ਬੁਲਾਉਣ।
ਨਹੀਂ ਜੀ, ਤੁਸੀਂ ਦੱਸ ਦਿਓ ਦਾਦੀ, ਨਾਨੀ ਤਾਂ ਸ਼ਰਮਾਂਦੀ ਹੈ।
ਹੁਣ ਦੰਦ ਲਾ ਲਾ ਲੈ, ਹੁਣ ਬੋਲੂਗੀ।
ਹਾਂ, ਤੂੰ
ਹਾਂ।
ਹਾਂ, ਹੁਣ ਬੋਲੋ।
ਕਿੱਧਰ ਦੀਆਂ ਤਿਆਰੀਆਂ ਕੀਤੀਆਂ ਹੈਂ?
ਨਾਨੀ ਦੇ ਦੰਦ ਲਾ ਲੈ, ਹੁਣ ਬੋਲਣਗੇ ਨਾਨੀ ਹੈ।
ਤੂੰ ਕਿੱਧਰ ਦੀਆਂ ਤਿਆਰੀਆਂ?
ਮੈਂ ਤਿਆਰੀਆਂ ਕੀਤੀਆਂ ਨਹਾਉਣ ਦੀਆਂ।
ਅਜੇ ਨਹਾਤੀ ਨਹੀਂ?
ਨਾ।
ਕਮਾਲ ਹੈ, ਸਵੇਰ ਦੀ ਕਹਿਣ ਡਏ ਹੋ ਤੁਸੀਂ।
ਮੈਂ ਤੁਹਾਡੇ ਵਰਗੀ ਕਿੱਥੇ ਨਹੀਂ ਸਾਫ ਸੁਥਰੀ।
ਅੱਛਾ।
ਹੋਰ।
ਨਹਾਉਣਾ ਚਾਹੀਦਾ ਬੇਟੇ, ਗਰਮੀ ਹੈ।
ਅੱਛਾ।
ਨਾਲੇ ਯੂਨੀਫਾਰਮ ਧੋਵੋ ਆਪਣੀ।
ਅੱਛਾ। ਹੋਰ ਕੋਈ?
ਹਾਂ, ਸਵੇਰੇ ਉੱਠ ਕੇ ਨਹਾ ਕੇ ਸਕੂਲ ਜਾਇਆ ਕਰੋ।
ਹਾਂ, ਨਹਾ ਕੇ ਜਾਂਦੀ ਹਾਂ ਮੈਂ।
ਹਾਂ, ਰੋਜ਼ਾਨਾ ਗਗਨ ਵੀ ਨਹਾਉਂਦੀ, ਬੱਚੇ ਦੂਜੇ ਵੀ ਨਹਾਉਂਦੇ ਨੇ।
ਹੂੰ। ਦਾਦੀ, ਤੁਸੀਂ ਕੁਝ ਬੋਲਣਾ ਚਾਹੋਗੇ?
ਹਾਂਜੀ।
ਤੁਸੀਂ ਕੁਝ ਬੋਲਣਾ ਚਾਹੋਗੇ?
ਨਹੀਂ ਨਹੀਂ, ਮੈਂ
ਇਸ ਟਾਈਮ ਗਰਮੀ ਬਹੁਤ ਹੁੰਦੀ ਸਾਰਾ ਦਿਨ, ਇਸ ਟਾਈਮ ਅਸੀਂ ਗੇਟ ਅੱਗੇ ਬਹਿ ਜਾਂਦੇ ਹਾਂ, ਬੜਾ ਮਨ ਜਿਹਾ ਲੱਗ ਜਾਂਦਾ, ਹਵਾ ਬੜੀ ਠੰਡੀ ਠੰਡੀ ਚੱਲਦੀ ਹੈ।
ਅੱਛਾ।
ਇਹ ਬਾਬਾ ਬੋਲਦੀਆਂ ਨੇ ਬਹੁਤ।
ਅਸੀਂ ਹੁਣ ਚਾਹ ਪੀਆਂਗੇ ਕੱਪ ਕੱਪ ਅੱਧਾ ਅੱਧਾ ਕੱਪ।
ਹੋਰ ਬੋਲੋ।
ਬਸ ਟਾਈਮ ਪਾਸ ਹੋ ਜਾਂਦਾ। ਮੌਸਮ ਕਦੀ ਕਦੀ ਠੀਕ ਹੋ ਜਾਂਦਾ। ਕੱਲ੍ਹ ਹਨੇਰੀ ਆਈ ਸੀ, ਥੋੜ੍ਹਾ ਜਿਹਾ ਫਰਕ ਪੈ ਗਿਆ।
ਅੱਛਾ।
ਗਰਮੀ ਨਹੀਂ, ਕੱਲ੍ਹ ਤੇ ਇੰਨੀ ਲੋ ਪੈਂਦੀ ਸੀ, ਇੱਥੇ ਬੈਠੇ ਹਾਂ, ਗੇਟ ਖੋਲ੍ਹਿਆ ਸੀ, ਉਹ ਅਚਾਨਕ ਫਿਰ ਘਟਾ ਚੜੀਆਂ ਤੇ ਫਿਰ ਵਾਹਵਾ ਮੌਸਮ ਠੰਡਾ ਹੋ ਗਿਆ।
ਗਰਮੀ ਤਾਂ ਹੁਣ ਵੀ ਆ, ਬਟ ਤੁਹਾਨੂੰ ਰਿਅਲਾਈਜ਼ ਨਹੀਂ ਹੋ ਰਹੀ। ਅੱਛਾ।
ਤੁਹਾਡਾ ਫਿਕਸ ਟਾਈਮ ਹੈ ਇੱਥੇ ਬੈਠਣ ਦਾ?
ਹਾਂ, ਫਿਕਸ ਟਾਈਮ। ਆਪਾਂ ਸ਼ੁਕਰ ਕਰਦੇ ਹਾਂ ਵੀ ਸ਼ਾਮਾਂ ਪਈਆਂ ਨੇ, ਬਾਹਰ ਦੀ ਹਵਾ ਲਈਏ।
ਅੱਛਾ।
ਅੰਦਰ ਸਾਰਾ ਦਿਨ ਮੁਸ਼ਕਲ ਹੋ ਜਾਂਦੀ ਹੈ।
ਹੂੰ। ਹੁਣੀ ਅੰਦਰ ਨਾਨੀ ਬਹਿ ਕੇ ਫੋਨ ਦੇਖ ਰਹੇ ਸੀ।
ਬਾਹਰ ਦੀ ਹਵਾ ਮੈਨੂੰ ਬੜੀ ਪਿਆਰੀ ਲੱਗਦੀ ਆ, ਆਕਸੀਜਨ ਮਿਲਦੀ ਹੈ। ਮੈਂ ਦਰਖਤਾਂ ਥੱਲੇ ਆਪਣੇ ਘਰ ਜਾ ਕੇ ਦਰਖਤਾਂ ਥੱਲੇ ਬਹਿ ਜਾਂਦੀ ਹਾਂ।
ਵਾਹਵਾ ਗੱਲਾਂ ਆਉਂਦੀਆਂ ਨੇ ਕਰਨੀਆਂ
ਅੱਛਾ।
ਮੈਂ ਦਰਖਤਾਂ ਥੱਲੇ ਬਹਿ ਜਾਂਦੀ, ਮੇਰਾ ਦਿਲ ਉੱਥੇ ਬਹੁਤਾ ਲੱਗਦਾ ਸੀ।
ਨਹੀਂ ਵੀ ਕਰਦਾ ਇਹਦਾ ਕਮਾਉਂਦੇ ਬਣਾਉਂਦੇ ਵੀ ਨਹੀਂ
ਅੱਛਾ।
ਦਮਨ, ਤੂੰ ਨਹਾ ਕੇ ਪੀਏਂਗੀ ਚਾਹ?
ਹੈਂ?
ਤੂੰ ਨਹਾ ਕੇ ਪੀਏਂਗੀ ਚਾਹ?
ਮੈਂ ਚਾਹ ਨਹੀਂ ਪੀਂਦੀ।
ਦੇਖੋ ਜੀ, ਸਾਡੀ ਚਾਹ ਆ ਰਹੀ ਹੈ।
ਜਿਉਂਦੀ ਰਹਿ ਪੁੱਤ, ਤੇਰੀ ਵੱਡੀ ਉਮਰ ਹੋਵੇ, ਸਾਨੂੰ ਚਾਹ ਬਣਾ ਕੇ।
ਵੱਡੀ ਮੇਰੀ ਬੇਟੀ ਚਾਹ ਲਿਆ ਰਹੀ ਹੈ, ਹੁਣ ਆਪਾਂ ਪੀਆਂਗੇ।
ਆ ਬਾਟੀ ਵਾਲੀ ਬਾਟੀ ਦੀ ਮੰਮੀ ਨੂੰ। ਆਹ ਤਾਂ ਤੂੰ ਪੁੰਨ ਖੱਟਿਆ ਸਾਡਾ
ਇੱਥੇ ਬਾਹਰ ਲਿਆਉਣੇ ਆਪਣੀ, ਮੌਸਮ ਠੰਡਾ ਹਨਾ,
ਤੇਰਾ ਘਰ ਪੈ ਜਾਏ।
ਹਾਂ, ਇੱਥੇ ਮੈਂ ਕਹਿੰਦੀ ਰਹਿੰਦੀ ਹਾਂ, ਮੈਂ ਕਿਹਾ ਵੀ ਸਾਰੇ ਜੀ ਇੱਥੇ ਇਸ ਟਾਈਮ ਵਿਆਹ ਕਰੋ।
ਉਰੇ ਲੈ ਆਉਂਦੇ ਹਾਂ। ਚਲ
ਕੱਲ੍ਹ ਤੇ ਬੜੀ ਗਰਮੀ ਸੀ, ਅੱਜ ਥੋੜ੍ਹਾ ਜਿਹਾ ਮੌਸਮ ਠੀਕ ਹੈ
ਦਮਾ ਪੁੱਤ, ਨਹਾ ਲਾ ਤੂੰ
ਜੀ ਜੇ ਇਕੱਠੇ ਬੈਠਣ ਤਾਂ ਪੰਦਰਾਂ ਮਿੰਟਾਂ 'ਚ ਲੜਾਈ ਹੋ ਜਾਂਦੀ ਹੈ।
ਤੇ ਬੜਾ ਦਿਲ ਜਿਹਾ ਲੱਗਦਾ ਜਦੋਂ ਆਪਾਂ ਜਦੋਂ ਆਪਾਂ ਇਕੱਠੇ ਹੋ ਜਾਂਦੇ ਹਾਂ ਨਾ, ਮੈਨੂੰ ਇੰਨਾ ਪਿਆਰਾ ਲੱਗਦਾ ਪਰਿਵਾਰ ਇਕੱਠਾ ਰੋਟੀ ਖਾਈਏ।
ਜੀ ਇਕੱਠੇ ਬੰਦੇ ਜੀ ਤਾਂ ਮਿੰਟ ਚ ਲੜ ਪੈਂਦੇ ਨੇ, ਜੀਆਂ ਨੇ ਕੀ ਇਕੱਠਿਆਂ ਬਹਿਣਾ। ਤੈਨੂੰ ਪਿਆਰਾ ਲੱਗਦਾ, ਹੋਰ ਨਹੀਂ ਨਾ ਕਿਸੇ ਨੂੰ ਪਿਆਰਾ ਲੱਗਦਾ।
ਜਦੋਂ ਰੋਟੀ ਇਕੱਠੇ ਖਾਣਾ ਖਾਂਦੇ ਨੇ ਨਾ, ਇੰਨੀ ਸਗੋਂ ਜਿੱਥੇ ਦੋ ਖਾਣੀਆਂ ਉੱਥੇ ਤਿੰਨ ਚਾਰ ਖਾਈ ਦੀਆਂ ਨੇ।
ਅੱਛਾ।
ਇੰਨਾ ਮਨ ਖੁਸ਼ ਹੁੰਦਾ ਇਕੱਠਾ ਪਰਿਵਾਰ।
ਦਮਨ, ਤੂੰ ਤਾਂ ਨਹੀਂ ਨਾ ਪੀਣੀ ਚਾਹ?
ਨਹੀਂ ਨਹੀਂ ਮੰਮਾ।
ਕੋਈ ਵੀ ਪਰਿਵਾਰ ਇਕੱਠੇ ਰੋਟੀ ਖਾਓ, ਵੇਖੋ ਕਿੰਨਾ ਮਜ਼ਾ ਆਉਂਦਾ।
ਹੂੰ।
ਦਮਨ, ਸਾਫ ਆ ਰਿਹਾ।
ਅਸੀਂ ਵੀ ਰੋਟੀ ਇਕੱਠੇ ਖਾਂਦੇ ਹਾਂ।
ਠੀਕ ਹੈ, ਕਹਿੰਦੇ ਹੀ ਨੇ ਉਹ, ਐਸੀ ਗੱਲ ਨਹੀਂ, ਗੁੱਸਾ ਥੋੜ੍ਹਾ ਕਰੀਦਾ ਕਿਸੇ ਦਾ। ਹੱਸਣਾ ਖੇਡਣਾ ਲੜਨਾ ਘੁਲਣਾ, ਇਹ ਵਿੱਚ ਹੀ ਸਭ ਕੁਛ ਬਣਿਆ।
ਸਹੀ ਗੱਲ ਹੈ।
ਹੋ ਗਿਆ ਤੇ
ਹੁਣ ਨਹੀਂ ਇੰਨੀ ਦੇਰ ਨੂੰ ਰੱਖਦਾ।
ਖਰਾਬ ਹੋ ਗਿਆ, ਉਰਲੀ ਲੱਗ ਗਈ ਬਦਾਨੇ ਨੂੰ। ਐ ਨਹੀਂ ਹੈਗਾ ਕਿਸੇ ਨੂੰ ਦੇ ਦਈਏ, ਮੂੰਹ 'ਚ ਪੈ ਜਾਊਗਾ ਕੋਈ।
ਨਾ ਖਾ ਉੱਥੇ ਜਾਨਵਰਾਂ ਨੂੰ ਪਾ ਦੇ ਕੁੱਤੇ ਨੂੰ।
ਚੌਲ ਖਾ ਲੈਣ ਚੌਲ ਨਮਕੀਨ।
ਨਾ ਪਤਾ
ਉਹ ਖਰਾਬ ਹੋਇਆ ਸਾਰਾ ਦੇ ਪਿਆ ਡੱਬ- ਡੱਬਾ ਬੰਦ।
ਇਹ ਤਾਂ ਉਦੋਂ ਦਾ ਹੀ ਉੱਥੇ ਬਸ
ਉਹ ਤੁਹਾਡੇ ਨੂੰ ਆਓ, ਉਹ ਉਹਦੇ ਵਿੱਚ ਪਾਇਆ ਐ ਤੇ ਦੇਖ, ਨਾਲ ਖਾ ਲੈਣਗੇ।
ਉਹਦੇ ਚ ਐਵੇਂ ਨਾਲ ਸੋ ਸਬਜ਼ੀ
ਹੋਰ ਆਉਣਗੇ ਇੱਟਾਂ
ਨਹੀਂ, ਹਜੇ ਨਹੀਂ, ਕੱਲ ਨੂੰ, ਹਜੇ ਨਹੀਂ ਆਉਂਦੀਆਂ।
ਹੈਂ?
ਅੱਜ ਤਾਂ ਬਸ ਪੰਜ ਹਜ਼ਾਰ ਹੀ ਮੰਗਾਈ ਹਜੇ।
ਬਸ ਫਿਰ ਉਹਨਾਂ ਮਿਸਤਰੀ ਦਾ।
ਤੇ ਸੋਹਣਾ ਜਿਹਾ ਸੂਟ ਬਣਾ ਦਿਓ, ਪਲੇਨ ਸਲਵਾਰ ਹੋਵੇ, ਵਧੀਆ ਬਾਹਰ ਅੰਦਰ ਬਾਹਰ।
ਲਿਆ ਦੇਣੀ ਆ, ਬਣਾ ਦੇਣੀ ਆ ਕੱਲ ਨੂੰ ਲਿਆ ਦੇਣੀ ਆ।
ਮੇਰੇ ਦੂਜੇ ਹੈਗੇ ਨੇ ਘਰ ਬਥੇਰੇ ਪਾਵਾ ਵੈਸੇ ਫਿਰ ਮੈਂ ਲਵਾ ਲਾਂਗੀ ਕੋਈ ਗੱਲ।
ਮੰਮੀ, ਥੋੜੀ ਉਧਰ ਹੋ।
ਕਿਉਂਕਿ ਹੁਣ ਨਾ ਬਣਾ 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 ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਅੱਲਾ ਹੁਕਮ ਵੀ
ਪਰੇ ਹੋ ਗਈ। ਹਾਂ, ਬਾਅਦ ਚ ਪਤਾ ਲੱਗਦਾ ਸਿਆਣੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ।
ਬਾਅਦ ਚ ਪਤਾ ਲੱਗਦਾ।
ਪਰ ਜੇ ਕੋਈ ਸਿਆਣਾ ਸਮਝੇ ਹੀ ਨਾ ਫੇਰ।
ਵੇਖੋ, ਦੋਨੇ ਭਰਾ ਸਮਝਦਾਰ ਸਨ, ਦੋਨੇ ਇਕੱਠੇ ਹਨ।
ਪਰਨੀਤ ਵੀ ਆ ਗਿਆ, ਚਾਹ ਪਈ ਪਰਨੀਤ।
ਉਹ ਕਿੱਥੋਂ ਕੋਈ ਸੁਣ ਗਿਆ ਲਾਹੀ ਫਿਰ ਖੜਾ ਆਪ ਖੋਲਦੇ ਹਾਂ ਜਰਾ।
ਧਿਆਨ ਨਾਲ ਬਾਹਰ ਹੀ ਖੜਾ ਕਰ, ਬਾਹਰ। ਨਹੀਂ, ਬਾਹਰ ਨਹੀਂ ਤਾਂ ਖੋਲ ਦੇ ਵੀਰੇ ਨੂੰ।
ਆਪੇ ਖੋਲੂਗਾ।
ਨਹੀਂ, ਉਹ ਤਾਂ ਖੁੱਲਣਾ ਤੂੰ ਪੰਜ ਮਿੰਟ ਲੱਗਣੇ ਨੇ।
ਨਾ ਨਾ, ਬਾਹਰ ਹੀ ਲਾ।
ਚੱਲ ਫਿਰ।
ਉਹ ਦੂਜਾ ਅੰਦਰ ਹੀ।
ਫਤਿਹ ਕਿੱਥੇ ਦਮਨ?
ਅੰਦਰ।
ਅੰਦਰ ਤਾਂ ਮੈਨੂੰ ਕਿੱਥੇ ਦਿਖਦਾ ਨਹੀਂ।
ਉਹ ਸੱਚ ਉਹਨਾਂ ਘਰੇ ਗਿਆ ਉਹ।
ਚਾਹ ਪੀਣੀ?
ਚਾਹ
ਆਣਾ ਨਹੀਂ ਵਿੱਚ।
ਪੀ ਲੈ ਚਾਹ।
ਚਾਰ ਕੀ, ਮੈਂ ਅੱਠ ਲਾਉਣੀਆਂ ਨੇ ਚਾਰ ਦੇ ਬਦਲੇ।
ਓਏ ਓਏ, ਦ- ਚਾਹ ਡੁੱਲ ਜੂ ਫਤਿਹ। ਪਾਪਾ ਨੇ
ਬੇਟੇ ਬਹਿ ਜਾ ਹੁਣ ਨਵੀਰ, ਉਹ ਕੁਛ ਨਹੀਂ ਆਂਦਾ।
ਦੇ ਲੈ, ਕੋਈ ਗੱਲ ਨੀ ਵੀਰ।
ਆਹ ਨਾਲੇ ਮੇਰੇ ਮੋਢੇ ਕੋਟੇ।
ਲਾ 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 ਦੇ ਨਾਸਨ ਲਾ ਦੋ। ਮੱਖੀਆਂ ਦੇ ਗਲਾਸ 'ਚ ਵੜਨ ਨੂੰ ਜਾ ਰਹੀਆਂ।
ਅੱਜ ਸਕੂਟਰੀ ਨਹੀਂ ਫਿਰ ਹੈ।
ਖੇਤ ਚੱਲੀਏ, ਖੇਤ ਖੇਤ ਖੇਤ।
ਇੱਟਾਂ ਹੋਰ ਆਈਆਂ ਨੇ, ਪਾਪਾ ਨੇ ਸਟਾ ਲੀਆਂ ਹੋਰ। ਨਹੀਂ ਤਾਂ ਇੱਕ ਕੰਮ ਹੋਰ ਕਰਨਾ ਸੀ ਪੁੱਤ, ਉਹ ਪੈਪ ਪਾ ਦੋ ਉੱਥੇ, ਟਰਾਲੀ ਵਾਲਿਆਂ ਨੂੰ ਕਿਹਾ ਮਿੱਟੀ ਆਉਣੀ ਹੈ, ਟੋਇਆ ਬੰਦ ਕਰਨਾ। ਉਹ ਕਹਿੰਦੇ ਸਾਨੂੰ ਔਖਾ ਇੱਥੋਂ ਜਾਣਾ।
ਉਹਨਾਂ ਮਾਸਟਰ ਤੋਂ ਬਾਅਦ ਜੂਆ ਇੱਥੇ ਆ ਚੱਕ।
ਕੀ ਕਹਦੇ ਉੱਥੇ ਤੇ ਬੜੀ ਭਰਤ ਪੈਣ ਵਾਲੀ ਹੈ ਤੇ ਤਾਂ।
ਆ ਤਾਂ ਕਹਿ ਤਾ ਮਿੱਟੀ ਵਾਲਿਆਂ ਨੂੰ, ਹੁਣ ਚਾਰ ਟਰਾਲੀਆਂ ਮਿੱਟੀ ਟੋਇਆ ਭਰਾਂਗੇ ਅਸੀਂ ਪਹਿਲਾਂ, ਤਾਂ ਰਸਤਾ ਰਹੂਗਾ ਲੰਘਣ ਨੂੰ।
ਅੱਛਾ। ਆਹੋ, ਕਿਤੇ ਟਰੈਕਟਰ ਨਾ ਹੋਵੇ ਇਹਦਾ ਕੁੱਬ ਜੇ ਚੰਗਾ ਭਾਰਾ ਹੁੰਦਾ।
ਨਹੀਂ ਨਹੀਂ, ਉਹ ਤਾਂ ਉਹ ਇੱਟਾਂ ਵਾਲਾ, ਉਹ ਕਹਿੰਦੇ ਪਹਿਲਾਂ ਭਰਤ ਪਵਾਓ ਚਾਰ ਟਰਾਲੀਆਂ। ਹੁਣ ਉਹ ਪੈਪ ਉਹ ਚ ਪੈਪ ਚ ਗਾਂਹ ਖੜਨਾ ਪੈਣਾ ਪੈਪ।
ਹੁਣ ਪੈਲੀ ਚ ਕਿਸੇ ਦੀ ਮੱਕੀ ਨਾ ਖਰਾਬ ਉਦਾਂ ਭਾਈ ਆ ਗਿਆ ਲਾਮਾ ਲੈ।
ਹੁਣ ਬੜੇ ਹੋਣੇ ਮੋਟਰਸਾਈਕਲ ਲੈ ਕੇ।
ਬੋਟ ਲੈ ਕੇ ਗਿਆ ਸੀ ਜਿੱਦਾਂ ਤੂੰ ਘਰੇ ਚੜੀ ਹਾਂ ਪਿੱਛੇ।
ਉਦਣ ਕਿਹੜਾ ਫਿਰ ਮੱਕੀ ਚ ਵੜਿਆ ਸੀ? ਮੱਕੀ ਤਾਂ ਉਦਣ ਉੱਗੀ ਵੀ ਨਹੀਂ।
ਉਹ ਵੀ ਆਂਦਾ ਮੱਕੀ ਚ ਉਹ ਭਾਈ ਇੱਥੇ ਆ ਗਿਆ ਸੀ, ਮੇਰੀ ਮੱ ਮੱਕੀ ਇਹ ਖਰਾਬ ਕਰ ਆਏ ਹੋ।
ਨਹੀਂ ਨਹੀਂ, ਉਹੀ ਮਾਰਦਾ ਭਾਈ, ਮੱਕੀ ਚ ਤਾਂ ਵੜੇ ਹੀ ਨਹੀਂ। ਅਸੀਂ ਤਾਂ ਆਪਣੀ ਪੈਲੀ 'ਚ ਹੀ ਰਹੇ ਹਾਂ।
ਕਿਹੜੀ ਮੱਕੀ?
ਪੁੱਛੋ।
ਕੌਣ?
ਐ ਨਹੀਂ ਹੋ ਗਿਆ ਬੋਲ।
ਆ ਸੀ ਮੈਂ।
ਧੂੜਾ।
ਆ ਕਿੱਦਾਂ ਹੋ ਗਿਆ?
ਹਾਏ ਹਾਏ, ਬੁਲਟ ਦੀਆਂ ਧੂੜਾਂ ਪੱਟਣ ਲੱਗੇ, ਬੁਲਟ ਐਂ ਹੀ ਹੋ ਗਿਆ ਕਹਿੰਦਾ।
ਬੁਲਟ ਮੈਂ ਰੱਖੀ ਧੂੜਾ ਪੱਟਣ ਵਾਸਤੇ ਆ।
ਇਹ ਉਦੋਂ ਬਾਅਦ
ਇਹ- ਇਹ ਧੂੜਾਂ ਪੱਟਣ ਨੂੰ ਬੜਾ ਤੇਜ਼ ਰਹਿੰਦਾ।
ਕੂੜਾ ਫੱਟਣ।
ਕਿਹੜੀਆਂ ਧੂੜਾਂ ਪੱਟੀਆਂ? ਮਿੱਟੀ ਸੁੱਕੀ ਉਹ ਜ਼ਿਆਦਾ ਉੱਡਦੀ ਏ।
ਹਾਂ, ਉਹੀ।
ਨਹੀਂ ਨਹੀਂ ਇਹਨਾਂ ਨੇ।
ਮੈਨੇ ਕਮੇਟੀ
ਹਾਏ
ਪਤਾ ਲੈ
ਪਵਾ।
ਉਤਾਰ, ਅੱਖਾਂ 'ਚ ਮਿੱਟੀ ਪੈ ਗਈ, ਅੱਖਾਂ ਸਾਫ਼ ਕਰੋ ਉਹਦੀਆਂ।
ਮੈਂ ਪੜਦਾ ਰਿਹਾ।
ਉਹ ਬਸ ਪੁੱਤ, ਮੈਂ ਆਪਣਾ ਅੰਦਰ ਚੱਲਿਆ ਮੈਂ ਤਾਂ।
ਨਹੀਂ, ਆਪਾਂ ਆ ਹੁਣੀ ਨੂੰ ਘੁਮਾ ਕੇ ਲਿਆਵਾਂ।
ਤੇ ਕੀ ਪੀ ਰਿਹਾ?
ਸਿੰਗਲ।
ਇਹਦਾ ਉੱਤਰ ਸਟਿੰਗ ਤਾਂ ਐ ਘੱਟ ਆ, ਇਹ ਏਦਾਂ ਉਹ ਲੱਗਣ ਜ਼ਿਆਦਾ ਡਿਆ ਸਰੋਂ ਦਾ ਤੇਲ। ਦਿਖਾਈ। ਸਟਿੰਗ ਦੇ ਵਿੱਚ ਇਹਨੇ ਉਹ ਪਾਈ ਹੈ ਕੋਕੋ ਕੋਲਾ। ਹਾਏ ਹਾਏ ਫਤਿਹ, ਤੇਰਾ ਮੂੰਹ ਵੇਖਣ ਨੂੰ ਦਿਲ ਨਹੀਂ ਕਰਨ ਡਿਆ।
ਏਦਾਂ ਮਿਲਾ ਕੇ ਨਹੀਂ ਆਂਦੇ ਨੇ ਪੀਣੀ ਚਾਹੀਦੀ।
ਨਾ ਦੇਖੋ, ਸਟਿੰਗ ਹੈ।
ਇੰਨੀ ਮੈਲ, ਇੰਨੀ ਮੈਲ ਜੜੀ, ਕਹਿੰਦਾ ਨਾ ਵੇਖੋ ਮੂੰਹ।
ਨਹੀਂ ਪੁੱਤ, ਆਂਦੇ ਨੇ ਵੀ ਪੀਣੀ ਨਹੀਂ ਚਾਹੀਦੀ ਏਦਾਂ।
ਲੈ, ਸਾਰੇ ਬੱਚੇ ਪੀਂਦੇ ਨੇ।
ਨਾ ਆਂਦੇ ਲਿਮਕਾ ਪੀਓ ਤੇ ਦੂਜਾ ਨਹੀਂ ਪੀਣਾ ਚਾਹੀਦਾ।
ਲੈ, ਹਾਏ ਫਤਿਹ, ਮੂੰਹ ਤੇ ਕਿੱਥੋਂ ਆਇਆ ਗੰਦਾ ਕਰਕੇ ਮੂੰਹ ਇੰਨਾ ਪੁੱਤ?
ਹਾਏ ਮੂੰਹ ਵੇਖ। ਕਾਲਾ ਸ਼ਾਹ ਕਰ ਗਿਆ ਆ, ਇਹਦੇ ਨਾਲ ਹੁੰਦਾ ਪਿਆ ਕਾਲਾ।
ਮਿੱਟੀ ਦੇ ਲੱਗ ਗਿਆ ਸੀ।
ਹੁਣ ਇਹਦੇ ਨਾਲ ਮਿੱਟੀ ਉੱਗਣਗੀ।
ਹੱਥ ਵੀ ਧੋਏ ਮੂੰਹ ਵੀ ਦੇਖ ਕਿਵੇਂ ਹੋਇਆ।
ਹੁਣ ਤਾਂ ਫਿਰ ਪਾਪਾ ਕੋਲ ਜਾਣਾ ਹੈ ਤੁਸੀਂ?
ਦਮੂ।
ਪਾਪਾ ਕੋਲ ਜਾਣਾ ਹੁਣ?
ਦਮੂ।
ਨਹਾਉਂਦੀ ਆ ਫਿਰ।
ਦਮਨ ਚਲੀ ਗਈ, ਨਹਾ ਰਹੀ ਏ ਦਮਨ।
ਅਰੇ, ਇਹ ਵੱਡੇ ਦੀ ਬਰਗਰ
ਕਾਲਾ ਹੋਇਆ ਈ।
ਠੀਕ ਹੈ, ਸਟਿੰਗ ਤਾਂ ਹੁਣ ਐਕਟਿਵ ਹੋ ਗਿਆ ਹੈ, એનર્ਜੀ ਆ
ਹਾਂ।
ਆ ਕੁੰਡਲ ਕੰਨਾਂ ਕੋਲ ਕੁੰਡਲ
ਗਈ।
ਸਟਿੰਗ ਪੀ ਕੇ ਐਕਟਿਵ ਹੋ ਜਾਓਗੇ ਸ਼ੁਰੂ।
ਬਣਾਏ ਨੇ।